ਯਾਰਾਂ ਦੋਸਤਾਂ ਨੂੰ ਇਹੀ ਆ ਬਈ ਵੀਰ ਮੇਰੀ ਵੀ ਮੇਰਾ ਘਰ ਬਣਾ ਦੇਣ ਬਸ, ਬਣਾ ਵੀ ਦੇਣਗੇ ਵੀ ਉਹ। ਵਧੀਆ ਵਧੀਆ ਯਾਰ ਹੈਗੇ ਮੇਰੇ, ਜਿਹੜੇ ਆਪਣੇ ਨਾਲ ਬਹੁਤ ਪਿਆਰ ਕਰਦੇ ਆ।
ਯਾਰ ਹੁਣ ਮੈਂ ਕੀ ਦੱਸਾਂ, ਸ਼ਰਮ ਵਾਲੀ ਗੱਲ ਤਾਂ ਉਹਨਾਂ ਵਾਸਤੇ ਆ ਵੀ ਜਿਨ੍ਹਾਂ ਦਾ ਪੱਪੀ ਨੇ ਨਾਮ ਲਿਆ ਸੀ ਵੀਡੀਓ ਵਿੱਚ। ਆ ਮੇਰੇ ਕੋਲੇ ਕਾਪੀ ਹੈ, ਪੱਪੀ ਦੀ ਕਾਪੀ ਹੈ, ਪੱਪੀ ਦਾ ਖਾਤਾ ਨੰਬਰ ਦਿੱਤਾ ਸੀ ਆਪਾਂ, ਠੀਕ ਹੈ। ਤੈਨੂੰ ਲੱਗਦਾ ਵੀ ਬੰਦੇ ਇਕੱਠੇ ਕਰ ਦੇਣਗੇ ਪੈਸੇ?
ਕਰਨਗੇ ਜ਼ਰੂਰ ਜੀ, ਖਾਸ ਬੰਦੇ ਮੇਰੇ ਹੈਗੇ ਵੀਰ ਵਧੀਆ।
ਵੀ ਕਰ ਦੇਣਗੇ ਇੱਕ ਆਵਾਜ਼ ਤੇ?
ਪਿਆਰ ਬਹੁਤ ਕਮਾਇਆ ਜੀ, ਪਿਆਰ ਤਾਂ ਹੀ ਤਾਂ ਕੋਈ ਬਣਿਆ ਨਹੀਂ ਮੇਰੇ ਤੋਂ, ਪਿਆਰ ਹੀ ਕਮਾਇਆ ਬਸ ਸਾਰੀ ਉਮਰ।
ਜੇ ਕਮੈਂਟ ਪੜਨ ਲੱਗ ਗਏ ਨਾ ਆਪਾਂ ਤੇ ਆਪ ਨੂੰ ਐ ਲੱਗੋ ਵੀ ਆਪਣਾ ਯਾਰ ਬੰਦੇ ਇੰਨੇ ਤੱਤੇ ਆ ਯਾਰ, ਉਹ ਚੱਕ ਦਾਂਗੇ ਬਾਹਰ ਤਰੂੜੀ ਗੱਲਾਂ ਵਰਗੀਆਂ ਗੱਲਾਂ ਕਰੀ ਜਾਂਦੇ ਵੀ ਚੱਕਰ ਹੀ ਕੋਈ ਨਹੀਂ ਯਾਰ, ਮਹਿਲ ਖੜਾ ਕਰ ਦਾਂਗੇ ਪੱਪੀ ਵਾਸਤੇ। ਆ ਗਏ ਜੀ ਦੋ ਮਹੀਨੇ ਤੱਕ ਕਹਿੰਦੇ ਕਰਦੇ ਆ ਆ ਕੇ ਮਦਦ। ਦੋ ਮਹੀਨੇ ਤੱਕ ਯਾਰ ਉਹਦੇ ਵੀ ਘਰ ਡਿੱਗਣ ਵਾਲਾ ਹੋਇਆ ਪਿਆ, ਦੋ ਮਹੀਨੇ ਪਤਾ ਨਹੀਂ ਖੜਨਾ ਹੁਣ ਘਰ ਛੱਤ ਨੇ, ਪਤਾ ਨਹੀਂ ਨਹੀਂ ਖੜਨਾ।
ਕੰਮ ਨਹੀਂ ਉਂਝ ਹੀ ਦਿਲੋਂ ਹੀ ਪਿਆਰ ਬਹੁਤ ਕਰਦੇ, ਪਤਾ ਨਹੀਂ ਕੀ ਚੱਕਰ ਆ। ਹਾਂ, ਤੇ ਇੱਕ ਮੈਂ ਕਿਸੇ ਨੂੰ ਕਿਤੇ ਨਾ ਨਹੀਂ ਕੀਤੀ ਸੀ ਕੋਈ ਵੱਲੋਂ। ਕਈ ਬੰਦੇ ਪੈਸੇ ਕੱਢ ਕੇ ਲੈ ਜਾਂਦੇ ਗੱਲੇ 'ਚ ਮੇਰੇ।
ਬਹੁਤ ਚੰਗਾ ਇਨਸਾਨ ਆ ਪੱਪੀ, ਚੰਗਾ ਇਨਸਾਨ ਹੈ, ਐਸੇ ਕਰਕੇ ਮਦਦ ਦੀ ਅਪੀਲ ਕਰ ਰਹੇ ਆ ਵੀ ਚੰਗੇ ਇਨਸਾਨ ਦੀ ਮਦਦ ਕਰ ਦਿਓ ਯਾਰ ਕਮ ਸੇ ਕਮ। ਉਹ ਯਾਰ ਜੇ ਇੰਨੇ ਲੋਕਾਂ ਨੇ ਵੀਡੀਓ ਵੇਖੀ ਹੈ, ਘੱਟ ਤੋਂ ਘੱਟ ਜੇ ਪੰਜ ਸੌ ਵੀ ਸਾਰਾ ਬੰਦਾ ਪਾ ਦਿੰਦਾ ਨਾ, ਹੁਣ ਨੂੰ ਰਕਮ ਕਿਤੇ ਦੀ ਕਿਤੇ ਹੋ ਜਾਣੀ ਸੀਗੀ। ਅਸੀਂ ਤਾਂ ਸੋਚਿਆ ਸੀਗਾ ਵੀ ਨਵਾਂ ਘਰ ਪਾ ਕੇ ਦੇਵਾਂਗੇ, ਨਵਾਂ ਪਲਾਟ ਲੈ ਕੇ ਦੇਵਾਂਗੇ, ਨਵੇਂ ਪਲਾਟ 'ਚ ਨਵਾਂ ਘਰ ਪਾ ਕੇ ਦੇਵਾਂਗੇ, ਦੋ ਕਮਰੇ, ਇੱਕ ਬਾਥਰੂਮ ਤੇ ਇੱਕ ਰਸੋਈ ਬਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਮੇਰੇ ਕੋਲੇ ਕਾਪੀ ਹੈ ਬਾਈ ਜੀ, ਤੇ ਮੇਰਾ ਫੋਨ ਕਿੱਥੇ ਗਿਆ? ਹੈਗਾ ਮੇਰੇ ਕੋਲੇ ਫੋਨ, ਇੱਕ ਮਿੰਟ ਮੈਂ ਫੋਨ ਚੱਕ ਲਾਂ ਤੇ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਕਿਹੜੀ ਤਰੀਕ ਨੂੰ ਜਿਹੜੀ ਹੈਗੀ ਆ ਵੀਡੀਓ ਪਾਈ ਸੀ। ਬਾਰਾਂ ਸਤੰਬਰ ਦੀ ਪਾਈ ਹੋਈ ਆ, ਬਾਰਾਂ ਸਤੰਬਰ ਨੂੰ ਪਾਈ ਸੀਗੀ ਆਪਾਂ ਜਿਹੜੀ ਹੈਗੀ ਆ। ਆਹ ਮੇਰੇ ਕੋਲੇ ਕਾਪੀ ਹੈ, ਪੱਪੀ ਦੀ ਕਾਪੀ ਹੈ, ਪੱਪੀ ਦਾ ਖਾਤਾ ਨੰਬਰ ਦਿੱਤਾ ਸੀ ਆਪਾਂ, ਠੀਕ ਹੈ, ਕਿਉਂਕਿ ਹੋਰ ਕਿਸੇ ਦਾ ਖਾਤਾ ਨੰਬਰ ਆਪਾਂ ਦੇ ਨਹੀਂ ਸਕਦੇ ਸੀ। ਪੱਪੀ ਦਾ ਖਾਤਾ ਨੰਬਰ ਉਦੋਂ ਐਕਟੀਵੇਟ ਕਰਾਇਆ ਸੀਗਾ, ਬੰਦ ਸੀਗਾ, ਉਹਨੂੰ ਐਕਟੀਵੇਟ ਕਰਾ ਕੇ ਪੱਪੀ ਦਾ ਖਾਤਾ ਨੰਬਰ ਪੂਰਾ ਉੱਥੇ ਪਾ ਕੇ ਤੇ ਆਹ ਜਿਹੜੀ ਅਮਾਉਂਟ ਹੈ ਮੈਂ ਤੁਹਾਨੂੰ ਦੱਸਦਾ ਵੀ ਗੱਲਾਂ ਬਾਤਾਂ ਤਾਂ ਬਹੁਤ ਹੋਈਆਂ ਵੀ ਆਹ ਤੁਹਾਨੂੰ ਮੈਂ ਜੇ ਕਮੈਂਟ ਪੜਨ ਲੱਗ ਗਏ ਨਾ, ਤੁਸੀਂ ਵੀ ਕਮੈਂਟ ਪੜ੍ਹ ਲਿਓ, ਮੇਰੀ ਪੋਸਟ ਤੇ ਹੀ ਪਏ ਹੋਏ ਆ ਕਮੈਂਟ। ਜੇ ਕਮੈਂਟ ਪੜਨ ਲੱਗ ਗਏ ਨਾ ਆਪਾਂ ਤੇ ਆਪ ਨੂੰ ਐ ਲੱਗੋ ਵੀ ਆਪਣਾ ਯਾਰ ਬੰਦੇ ਇੰਨੇ ਤੱਤੇ ਆ ਯਾਰ, ਉਹ ਚੱਕ ਦਾਂਗੇ ਬਾਹਰ ਤਰੂੜੀ ਗੱਲਾਂ ਵਰਗੀਆਂ ਗੱਲਾਂ ਕਰੀ ਜਾਂਦੇ ਵੀ ਚੱਕਰ ਹੀ ਕੋਈ ਨਹੀਂ ਯਾਰ, ਮਹਿਲ ਖੜਾ ਕਰ ਦਾਂਗੇ ਪੱਪੀ ਵਾਸਤੇ। ਤੇ ਜਿਹੜਾ ਕੁਝ ਹੋਣਾ ਉਹ ਤੁਹਾਡੇ ਸਾਹਮਣੇ ਹੀ ਆ। ਦੋ ਮਹੀਨੇ ਹੋ ਗਏ, ਨੀਅਰ ਅਬਾਊਟ ਦੋ ਮੰਥ ਹੀ ਹੋ ਗਏ। ਤੇ ਇਹ ਜਿਹੜੀ ਮੈਂ ਪੋਸਟ ਪਾਈ ਸੀ ਜੀ, ਇੱਕ ਸੌ ਉਣੰਜਾ ਕੇ ਇਹਦੇ ਤੇ ਵਿਊ ਹੈ, ਯਾਨੀ ਕਿ ਡੇਢ ਲੱਖ ਲੋਕਾਂ ਨੇ ਨੀਅਰ ਅਬਾਊਟ ਜਿਹੜਾ ਹੈਗਾ ਇਹਨੂੰ ਦੇਖਿਆ, ਛੇ ਸੌ ਸੰਤਾਲੀ ਸ਼ੇਅਰ ਹੈ, ਠੀਕ ਹੈ, ਤੇ ਦੋ ਸੌ ਉਨਾਨਵੇਂ ਜਿਹੜੇ ਹੈਗੇ ਕਮੈਂਟ ਆ, ਉਹਦੇ ਵਿੱਚ ਸਾਰੇ ਕਮੈਂਟ ਹੀ ਇਹੋ ਜਿਹੇ ਹੈਗੇ ਆ ਜਿਹੜੇ ਕਹਿ ਰਹੇ ਆ ਵੀ ਪੱਪੀ ਬਹੁਤ ਵਧੀਆ ਬੰਦਾ ਹੈ, ਪੱਪੀ ਯਾਰ ਸਿਰੇ ਵਾਲਾ ਹੈ, ਪੱਪੀ ਨੇ ਬੜਾ ਨਜ਼ਾਰਾ ਦਵਾਇਆ ਬਈ, ਪੱਪੀ ਦੀ ਮਦਦ ਕਰੋ ਯਾਰ, ਹੋ ਜਾਓ ਇਕੱਠੇ ਸਾਰੇ ਰਲ ਕੇ ਯਾਰ।
ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ। ਮੈਂ ਤੁਹਾਨੂੰ ਕਮੈਂਟ ਵੀ, ਮੈਂ ਤੁਹਾਨੂੰ ਇਹੋ ਜਿਹੇ ਬੰਦਿਆਂ ਦਾ ਨਾਂ ਤਾਂ ਨਹੀਂ ਲੈਂਦਾ, ਪਰ ਮੈਂ ਕਮੈਂਟ ਤੁਹਾਨੂੰ ਦੱਸ ਦਿੰਦਾ ਵੀ ਕਈਆਂ ਦੇ ਯਾਰਾਂ ਦਾ ਯਾਰ ਆ ਪੱਪੀ ਕਹਿੰਦੇ ਕਲੇ ਉਹ ਕਰੋ। ਕੋਈ ਬੰਦਾ ਬਾਹਰਲਾ ਸੀ, ਉਹ ਕਹਿੰਦਾ ਕਰੋ ਬਰਜਿੰਦਰ ਵਾਲੇ ਕਾਲਜ ਵਾਲੇ ਮਦਦ, ਬਰਜਿੰਦਰ ਕਾਲਜ ਵਾਲੇ ਮਦਦ ਕਰ ਰਹੇ ਆ। ਤੇ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੇ ਪੈਸੇ ਆਏ ਆ ਹੁਣ ਤੱਕ ਬਰਜਿੰਦਰ ਵਾਲੇ ਕਾਲਜ ਜਿਹੜੇ ਮਦਦ ਕਰ ਰਹੇ ਆ, ਜਿਹੜੇ ਪੱਪੀ ਨੂੰ ਜਾਣਦੇ ਆ। ਵੀ ਯਾਰ ਹੁਣ ਮੈਂ ਕੀ ਦੱਸਾਂ, ਸ਼ਰਮ ਵਾਲੀ ਗੱਲ ਤਾਂ ਉਹਨਾਂ ਵਾਸਤੇ ਆ ਵੀ ਜਿਨ੍ਹਾਂ ਦਾ ਪੱਪੀ ਨੇ ਨਾਮ ਲਿਆ ਸੀ ਵੀਡੀਓ ਵਿੱਚ, ਉਹਨਾਂ ਨੂੰ ਇੱਕ ਦੋ ਬੰਦਿਆਂ ਨੂੰ ਛੱਡ ਕੇ ਹੋਰ ਕਿਸੇ ਨੇ ਨਹੀਂ ਉੱਤਾ ਵੱਚਿਆ, ਚੱਕਰ ਹੀ ਕੋਈ ਨਹੀਂ, ਉਹ ਪਰਵਾਹ ਹੀ ਨਹੀਂ ਕੀਤੀ ਕਿਸੇ ਨੇ। ਉਹ ਹਾਂ ਗੱਲਾਂ ਬਾਤਾਂ ਆ ਰਹੀਆਂ ਵੀ ਚੱਕ ਦਾਂਗੇ ਬਾਹਰ ਤੇ ਰੂੜੀ, ਵੀ ਕੋਈ ਚੱਕਰ ਨਹੀਂਗਾ। ਯਾਰ ਚੱਕਣੀ ਕਦੋਂ, ਲੋੜ ਤਾਂ ਹੋਣਾ, ਘਰ ਤਾਂ ਇਹਦਾ ਹੁਣ ਡਿੱਗਣ ਵਾਲਾ ਹੋਇਆ ਪਿਆ। ਬਹੁਤ ਚੰਗਾ ਇਨਸਾਨ ਆ ਪੱਪੀ, ਚੰਗਾ ਇਨਸਾਨ ਹੈ, ਐਸੇ ਕਰਕੇ ਮਦਦ ਦੀ ਅਪੀਲ ਕਰ ਰਹੇ ਆ ਵੀ ਚੰਗੇ ਇਨਸਾਨ ਦੀ ਮਦਦ ਕਰ ਦਿਓ ਯਾਰ ਕਮ ਸੇ ਕਮ। ਉਹ ਯਾਰ ਜੇ ਇੰਨੇ ਲੋਕਾਂ ਨੇ ਵੀਡੀਓ ਵੇਖੀ ਆ, ਘੱਟ ਤੋਂ ਘੱਟ ਜੇ ਪੰਜ ਸੌ ਵੀ ਸਾਰਾ ਬੰਦਾ ਪਾ ਦਿੰਦਾ ਨਾ, ਹੁਣ ਨੂੰ ਰਕਮ ਕਿਤੇ ਦੀ ਕਿਤੇ ਹੋ ਜਾਣੀ ਸੀਗੀ। ਅਸੀਂ ਤਾਂ ਸੋਚਿਆ ਸੀਗਾ ਵੀ ਨਵਾਂ ਘਰ ਪਾ ਕੇ ਦੇਵਾਂਗੇ, ਨਵਾਂ ਪਲਾਟ ਲੈ ਕੇ ਦੇਵਾਂਗੇ, ਨਵੇਂ ਪਲਾਟ 'ਚ ਨਵਾਂ ਘਰ ਪਾ ਕੇ ਦੇਵਾਂਗੇ, ਦੋ ਕਮਰੇ, ਇੱਕ ਬਾਥਰੂਮ ਤੇ ਇੱਕ ਰਸੋਈ, ਬਸ ਹੋਰ ਕੱਖ ਨਹੀਂ ਸੀ ਸਾਡੀ ਡਿਮਾਂਡ। ਇਹਦੀ ਡਿਮਾਂਡ ਵੀ ਯਾਨੀ ਕਿ ਵੀ ਇੰਨਾ ਕੀ ਘਰ ਪਾਉਣਾ ਸੀਗਾ ਵੀ ਦੋ ਜੀਆਂ ਨੇ ਰਹਿਣਾ। ਆ ਗਏ ਜੀ ਦੋ ਮਹੀਨੇ ਤੱਕ ਕਹਿੰਦੇ ਕਰਦੇ ਆ ਆ ਕੇ ਮਦਦ। ਦੋ ਮਹੀਨੇ ਤੱਕ ਯਾਰ ਉਹਦੇ ਵੀ ਘਰ ਡਿੱਗਣ ਵਾਲਾ ਹੋਇਆ ਪਿਆ, ਦੋ ਮਹੀਨੇ ਪਤਾ ਨਹੀਂ ਖੜਨਾ ਹੁਣ ਘਰ, ਛੱਤ ਨੇ ਪਤਾ ਨਹੀਂ ਨਹੀਂ ਖੜਨਾ, ਪਤਾ ਨਹੀਂ ਕਿਹੜੇ ਵੇਲੇ ਉਹ ਡਿੱਗ ਪੈਣੀ ਆ। ਦੋ ਮਹੀਨੇ ਉਹ ਥੋੜੀ ਵੇਟ ਕਰਦਾ ਰਹੂਗਾ। ਫੂਕ ਛਕਾਤੀ ਇਹਨੂੰ ਵੀ ਛਕਾਤੀ, ਸਾਨੂੰ ਵੀ ਛਕਾਤੀ, ਜਿਹੜੇ ਮੂਹਰੇ ਲੱਗੇ ਹੋਏ ਆ। ਅਸੀਂ ਵੀ ਫੂਕ ਚ ਛਕ ਕੇ ਪਲਾਟ ਵੇਖਣ ਤੁਰ ਗਏ ਵੀ ਯਾਰ ਬੰਦੇ ਜਿਹੜੇ ਇੰਨੇ ਕੁਝ ਕਹਿ ਰਹੇ ਆ, ਕਮ ਸੇ ਕਮ ਕੁਛ ਨਾ ਕੁਛ ਤਾਂ ਕਰਨਗੇ। ਅਸੀਂ ਵੀ ਪਲਾਟ ਵੇਖ ਆਏ ਬਈ, ਪਲਾਟ ਵਾਲੇ ਨਾਲ ਗੱਲ ਵੀ ਹੋ ਗਈ, ਠੀਕ ਹੈ ਵੀ ਪਲਾਟ ਵਾਲੇ ਨਾਲ ਗੱਲ ਹੋਈ, ਪਲਾਟ ਵਾਲਾ ਜਿਹੜਾ ਬੰਦਾ ਉਹ ਵੀ ਭਾਈ ਮਿੱਤਰ ਹੈ, ਉਹਨੇ ਵੀ ਉਹਦੇ ਨਾਲ ਵੀ ਗੱਲ ਹੋ ਗਈ। ਉਹ ਕਹਿੰਦਾ ਯਾਰ ਜਿੰਨੇ ਬਣਦੇ ਆ ਤੁਸੀਂ ਭਾਵੇਂ ਅੱਧੇ ਦੇ ਦਿਓ, ਪਰ ਕੁਛ ਤਾਂ ਦੇਣਾ ਪਊਗਾ ਬਈ, ਕੁਛ ਤਾਂ ਦੇਣਾ ਪਊਗਾ। ਐਂ ਥੋੜਾ ਵੀ ਪਲਾਟ ਇਹਦੇ ਨਾਂ ਤੇ ਕਰ ਦੂਗਾ ਬਿਨਾਂ ਗੱਲ ਤੋਂ, ਉਹਨੇ ਵੀ ਆਪਦਾ ਰਿਜ਼ਕ ਕਰਨਾ, ਕਮਾਉਣਾ, ਖਾਣਾ। ਚਲੋ ਗੱਲ ਵੱਖਰੀ ਹੋ ਗਈ। ਗੁੱਡ ਪਰਸਨ ਆ ਪੱਪੀ, ਗੁੱਡ ਇਨਸਾਨ ਪੱਪੀ, ਠੀਕ ਆ। ਕਹਿੰਦੇ ਜੀ ਕੰਟਰੀਬਿਊਟ ਕਰਦੇ ਆ ਜੀ, ਬਣਾਓ ਪਲਾਨ, ਬਣਾ ਲੈਂਦੇ ਆ ਜੀ ਪਲਾਨ। ਭਾਈ ਸਾਹਿਬ ਨੇ ਇੱਕ ਨੇ ਨੰਬਰ ਮੰਗਿਆ, ਨੰਬਰ ਭੇਜਤਾ, ਕਹਿ ਵੀ ਦਿੱਤਾ ਲੱਖ ਰੁਪਈਆ ਬਈ, ਲੱਖ ਦੋ ਲੱਖ ਰੁਪਈਆ ਅਸੀਂ ਇਕੱਠੇ ਕਰਕੇ ਅਸੀਂ ਭੇਜ ਦਿੰਨੇ ਆ। ਚਾਰ ਦਿਨ ਹੋ ਗਏ ਉਸ ਬੰਦੇ ਨੂੰ ਫੋਨ ਕਰਦਿਆਂ ਨੂੰ, ਚਾਰ ਦਿਨ ਹੋ ਗਏ ਫੋਨ ਕਰਦਿਆਂ ਨੂੰ, ਮੈਸੇਜ ਕਰਦਿਆਂ ਨੂੰ, ਬਾਈ ਜੀ ਅਸੀਂ ਸ਼ੁਰੂ ਕਰਨ ਲੱਗੇ ਆ, ਅਸੀਂ ਕੋਈ ਕਿਸੇ ਪਾਸੇ ਲੱਗੀ ਆ, ਸਾਨੂੰ ਪਤਾ ਲੱਗੇ ਵੀ ਆਹੀ ਮਕਾਨ ਜਿਹੜਾ ਹੈਗਾ ਅਸੀਂ ਰਿਪੇਅਰ ਕਰਕੇ ਦੇਣਾ ਕਿ ਅਸੀਂ ਨਵਾਂ ਬਣਾ ਕੇ ਦੇਣਾ, ਵੀ ਕਮ ਸੇ ਕਮ ਸਾਡੇ ਕੋਲੇ ਆਈਡੀਆ ਤਾਂ ਹੋਵੇ ਵੀ ਕਿੰਨੇ ਪੈਸੇ ਆ ਰਹੇ ਆ। ਐਵੇਂ ਕੰਮ ਵੱਢ ਲਈਏ, ਪੈਸੇ ਪੂਰੇ ਨਾ ਹੋਣ, ਆਪਦੀ ਵੀ ਬੇਇੱਜ਼ਤੀ ਕਰਾਵਾਂਗੇ ਨਾਲ ਇਹਦੀ ਵੀ ਕਰਾਵਾਂਗੇ, ਠੀਕ ਹੈ ਨਾ। ਉਹ ਬੰਦਾ ਚਾਰ ਦਿਨਾਂ ਤੋਂ ਫੋਨ ਹੀ ਨਹੀਂ ਚੱਕ ਰਿਹਾ ਜੀ। ਗੁੱਡ ਪਰਸਨ ਪੱਪੀ, ਨਿਆਰਾ ਜੀ ਪੱਪੀ। ਬ੍ਰੈਡ ਪਕੌੜੇ ਕਹਿੰਦੇ ਜੀ ਬਹੁਤ ਖਾਦੇ ਆ ਜੀ, ਦੋਸਤਾਂ ਦਾ ਯਾਰਾਂ ਦਾ ਯਾਰ ਹੈ, ਕਰੋ ਜੀ ਮਦਦ, ਇਕੱਠੇ ਹੋ ਜਾਓ ਜੀ ਸਾਰੇ ਜਣੇ, ਫਲਾਨਾ ਕਰ ਦਿਓ ਜੀ, ਹੋ ਜਾਓ ਬਾਈ ਜੀ, ਵਿਖਾ ਦਿਓ ਫਰੀਦਕੋਟ ਵਾਲੇ, ਬਰਜਿੰਦਰਾ ਕਾਲਜ ਵਾਲੇ, ਹੋ ਜਾਓ ਇਕੱਠੇ, ਵਿਖਾ ਦਿਓ ਬਾਈ ਦੀ ਮਦਦ ਕਰਦੇ ਆ, ਕਰਾਂਗੇ ਜੀ ਮਦਦ, ਕਹਿੰਦੇ ਜ਼ਰੂਰ ਕਰਾਂਗੇ ਜੀ।
ਠੀਕ ਆ, ਕਹਿੰਦੇ ਬਣਾਓ ਪਲਾਨ। ਪਲਾਨ ਕੀ ਬਣਾਉਣਾ ਬਾਈ ਜੀ? ਪਲਾਨ ਦੱਸੋ ਕੀ ਬਣਾਉਣਾ? ਪਹਿਲਾਂ ਖਾਤੇ 'ਚ ਕੋਈ ਪੈਸਾ ਤਾਂ ਹੋਵੇ, ਫੇਰ ਹੀ ਪਲਾਨ ਬਣਦਾ ਹੁੰਦਾ। ਬਿਨਾਂ ਗੱਲ ਤੋਂ ਪਲਾਨ ਬਣਾ ਕੇ ਬਹਿ ਜਾਈਏ ਵੀ ਸਾਡੇ ਕੋਲੇ ਪੈਸੇ ਤਾਂ ਹੈ ਨਹੀਂ ਤੇ ਪਲਾਨ ਬਣਾ ਲਈਏ ਅਸੀਂ, ਠੀਕ ਆ। ਬਾਕੀ ਮੈਂ ਤੁਹਾਨੂੰ ਆਹ ਜਿਹੜਾ ਖਾਤਾ ਨੰਬਰ ਚੱਕੀ ਬੈਠਾ ਨਾ, ਇਹਦੀ ਮੈਂ ਤੁਹਾਨੂੰ ਦੱਸੂਗਾ ਵੀ ਕਿਹਦੇ ਕਿਹਦੇ ਪੈਸੇ ਆਏ ਆ ਤੇ ਕਿੰਨੇ ਆਏ ਆ। ਪੱਪੀ ਬਾਈ ਬਹੁਤ ਮਿੱਠੇ ਸੁਭਾਅ ਦਾ, ਬਿਲਕੁਲ ਜੀ, ਬਹੁਤ ਮਿੱਠੇ ਸੁਭਾਅ ਦਾ, ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ। ਇੰਨੇ ਤਕੜੇ ਬੰਦੇ ਪੜ੍ਹਦੇ ਸੀ, ਕਹਿੰਦੇ ਯਾਰ ਹੁਣ ਯਾਰ ਉਹ ਮਦਦ ਕਰਦੇ ਕਰੋ, ਕੋਠੀ ਖੜੀ ਕਰੋ। ਕੋਠੀ ਨਹੀਂ, ਸਾਨੂੰ ਤਾਂ ਦੋ ਦੋ ਕਮਰੇ ਚਾਹੀਦੇ ਇਹਦੇ ਵਾਸਤੇ, ਕੋਠੀ ਨਹੀਂ, ਦੋ ਕਮਰਿਆਂ ਜੋਗੇ ਨਹੀਂ ਪੈਸੇ ਬਣਦੇ ਪਏ ਸਾਡੇ ਕੋਲੋਂ, ਸਮਝ ਗਏ ਨਾ? ਦੋ ਕਮਰਿਆਂ ਜੋਗੇ ਪੈਸੇ ਨਹੀਂ ਬਣਦੇ ਪਏ। ਆ ਜਾਓ, ਜ਼ਰੂਰਤ ਹੈ ਤੁਹਾਨੂੰ ਸਾਡੀ ਜਿੰਨੀ ਜੋਗਾ ਜ਼ਰੂਰਤ ਹੈ ਜੀ, ਕਹਿੰਦੇ ਜਿੰਨੀ ਜੋਗੇ ਹੈਗੇ ਆ ਮਦਦ ਕਰਾਂਗੇ। ਪਰ ਉਹ ਜੀ ਕਰਨੀ ਕਦੋਂ ਹੈ? ਰੌਲਾ ਤਾਂ ਇਹ ਹੈ ਵੀ ਤੁਹਾਨੂੰ ਨੰਬਰ ਲਿਖ ਕੇ ਪਾਤਾ, ਉਹਦੀ ਸਿਚੁਏਸ਼ਨ ਦੱਸਤੀ, ਉਹਦਾ ਆਖਿਆ ਵੀ ਘਰ ਡਿੱਗਣ ਵਾਲਾ ਹੈ, ਜਦੋਂ ਮਰਜ਼ੀ ਡਿੱਗ ਸਕਦਾ ਹੈ। ਕੁੜੀਆਂ ਲੈ ਲੈ ਕੇ ਡਿੱਗੀ ਜਾਂਦੀਆਂ, ਇੱਟਾਂ ਲੈ ਲੈ ਕੇ ਡਿੱਗੀ ਜਾਂਦੀਆਂ। ਹੋਰ ਮੈਨੂੰ ਸਮਝ ਨਹੀਂ ਆਉਂਦੀ ਵੀ ਹੋਰ ਕਰਨਾ ਕੀ ਹੈ ਤੁਹਾਨੂੰ। ਜਦੋਂ ਛੱਤ ਡਿੱਗ ਗਈ ਉਦੋਂ ਦੱਸਾਂਗੇ, ਉਦੋਂ ਗੱਲ ਕਰਾਂਗੇ ਆਪਾਂ, ਉਦੋਂ ਬਾਅਦ ਇਕੱਠੇ ਹੋਵਾਂਗੇ ਕਿ ਇਹਦੇ ਭੋਗ ਤੇ ਇਕੱਠੇ ਹੋਵਾਂਗੇ ਜਦੋਂ ਇਹਦੇ ਸਿਰ ਤੇ ਆ ਕੇ ਇੱਟ ਵੱਜੀ, ਫਿਰ ਆਖਾਂਗੇ ਜੀ ਬਹੁਤ ਵਧੀਆ, ਹੁਣ ਵਧੀਆ ਤਾਂ ਹੁਣ ਵੀ ਕਹੀ ਜਾਂਦੇ ਤੁਸੀਂ ਵਧੀਆ। ਘੈਂਟ ਬੰਦਾ ਪੱਪੀ, ਬ੍ਰੈਡ ਬਹੁਤ ਇਹਦੇ ਸਵਾਦ ਸੀ। ਠੀਕ ਆ ਜੀ, ਜ਼ਰੂਰ ਮਦਦ ਕਰਾਂਗੇ ਜੀ। ਚਲੋ ਜੀ, ਉਹ ਕਹਿੰਦੇ ਜੀ ਪਲਾਨ ਬਣਾਓ ਜੀ, ਕੰਟਰੀਬਿਊਟ ਕਰਦੇ ਆ ਜੀ। ਸਾਡੇ ਕੋਲੇ ਪਤਾ ਹੀ ਕੋਈ ਨਹੀਂ, ਫੂਕ ਛਕਾਉਣ ਵਾਲੇ ਬਾਹਲੇ ਆ। ਫੇਸਬੁੱਕ ਤੇ ਮਹਿਲ ਖੜਾ ਕਰਤਾ ਪੱਪੀ ਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਫੇਸਬੁੱਕ ਤੇ ਮਹਿਲ ਖੜਾ ਕਰਤਾ ਵੀ ਚੱਕਰ ਹੀ ਕੋਈ ਨਹੀਂ। ਲੋਕਾਂ ਨੂੰ ਐਂ ਲੱਗਿਆ ਯਾਰ, ਇਹ ਲੋਕਾਂ ਨੂੰ ਕਈ ਜਿਹੜੇ ਕਮੈਂਟ ਪੜ੍ਹ ਰਹੇ ਆ ਨਾ, ਉਹਨਾਂ ਨੂੰ ਵੀ ਐਂ ਲੱਗਿਆ ਹੋਣਾ ਹੁਣ ਤੱਕ ਤਾਂ ਯਾਰ ਇਹਦਾ ਪਲਾਟ ਵੀ ਇਹਨਾਂ ਨੇ ਲੈ ਲਿਆ ਹੋਣਾ, ਘਰ ਵੀ ਪੈ ਗਿਆ ਹੋਣਾ, ਨੀਆਂ ਵੀ ਭਰ ਲਈਆਂ ਹੋਣੀਆਂ, ਘਰ ਕੰਧਾਂ ਖੜੀਆਂ ਹੋ ਗਈਆਂ ਹੋਣੀਆਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪੈਸੇ ਪੈਸੇ ਹੋਣਗੇ ਫੇਰ ਹੀ ਸ਼ੁਰੂ ਕਰਾਂਗੇ, ਪੈਸੇ ਤਾਂ ਹੈ ਨਹੀਂਗੇ, ਕਰਾਂਗੇ ਕਿਵੇਂ? ਹਾਂ, ਕਹਿੰਦੇ ਜੀ ਧੰਨਵਾਦ ਤੁਹਾਡਾ, ਸਾਰੇ ਮਿਲ ਕੇ ਮਦਦ ਪੱਪੀ ਦੀ ਕਰੋ ਬਈ, ਕਰੋ ਜੀ ਸਾਰੇ ਮਿਲ ਕੇ। ਮਿਲਣਾ ਪਤਾ ਨਹੀਂ ਕਦੋਂ ਆ, ਕਿਵੇਂ ਮਿਲਣਾ, ਤੁਸੀਂ ਗੈਟ ਟੂਗੇਦਰ ਰੱਖ ਲਓ ਕੋਈ, ਜਿਸ ਹਿਸਾਬ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਸਾਰੇ ਜਾਣੇ ਇਕੱਠੇ ਹੋ ਜਾਓ। ਕਿਵੇਂ ਇਕੱਠੇ ਹੋਣਾ, ਮਦਦ ਕਿਵੇਂ ਕਰਨੀ ਹੈ, ਮੈਨੂੰ ਇਹ ਨਹੀਂ ਸਮਝ ਆਉਂਦਾ। ਉਹ ਬਾਹਰਲੇ ਕਈ ਵੀਰ ਹੈਗੇ ਆ, ਉਹ ਕਹਿੰਦੇ ਜੀ ਬਈ ਭੇਜਾਂਗੇ ਜ਼ਰੂਰ ਜੀ, ਹੁਕਮ ਕਰੋ ਕਦੋਂ ਭੇਜੀਏ। ਕਰ ਪੱਪੀ ਹੁਕਮ, ਕਦੋਂ ਭੇਜਣਾ
ਠੀਕ ਆ, ਹਾਂ ਭੇਜ ਦੇਣਗੇ, ਕੋਈ ਨਹੀਂ, ਭੇਜ ਦੇਣਗੇ, ਕਰ ਲਾਂਗੇ ਹੁਕਮ।
ਹੈ? ਚਾਰ ਜਿਨ੍ਹਾਂ ਦਾ ਜਿਨ੍ਹਾਂ ਨੇ ਤੂੰ ਜਿਨ੍ਹਾਂ ਦਾ ਤੂੰ ਨਾਂ ਲਿਆ, ਹਾਂ, ਉਹਨਾਂ ਦਾ ਨਾਂ ਤਾਂ ਨਾ ਲਈ ਦੁਬਾਰਾ, ਠੀਕ ਹੈ?
ਹਾਂਜੀ ਹਾਂਜੀ। ਅੱਛਾ। ਹਾਂਜੀ।
ਉਹਨਾਂ ਨੇ ਵੀ ਹਜੇ ਨਹੀਂ ਭੇਜੇ ਹੈ, ਸਿਰਫ ਇੱਕ ਦੋ ਬੰਦਿਆਂ ਨੂੰ ਛੱਡ ਕੇ, ਸਿਰਫ ਦੋ ਬੰਦਿਆਂ ਨੂੰ ਛੱਡ ਕੇ।
ਭੇਜ ਦੇਣਗੇ, ਕੋਈ ਨਹੀਂ, ਭੇਜ ਦੇਣਗੇ ਕੱਲ ਪਰਸੋਂ ਤੱਕ ਪੈਸੇ। ਹਾਂ, ਦੋ ਬੰਦਿਆਂ ਨੂੰ ਛੱਡ ਕੇ।
ਕਿੰਨੇ ਬੰਦਿਆਂ ਦਾ ਤੂੰ ਨਾਂ ਲਿਆ? ਸਿਰਫ ਦੋ ਬੰਦਿਆਂ ਨੂੰ ਛੱਡ ਕੇ। ਉਹਨਾਂ ਦਾ ਪਤਾ ਹੀ ਸੀਗਾ ਵੀ ਉਹਨਾਂ ਉਹਨਾਂ ਪਾਸੋਂ ਆ ਜਾਣੇ ਆ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਕਿਸੇ ਨੇ ਕਿ ਭੇਜੇ?
ਭੇਜ ਦੇਣਗੇ ਬਾਈ, ਕੋਈ ਨਹੀਂ, ਕੱਲ ਕੱਲ ਪਰਸੋਂ ਤੱਕ ਭੇਜ ਦੇਣਗੇ, ਪੱਕਾ ਭੇਜ ਦੇਣਗੇ ਵੇਲੀ।
ਕਦੋਂ ਭੇਜਣਗੇ? ਹੈ?
ਹਾਂ, ਪੱਕਾ ਭੇਜ ਦੇਣਗੇ। ਹਾਂ, ਕੱਲ ਪਰਸੋਂ ਨੂੰ ਆਏ ਲਾ ਵੇਲੀ ਤੋਂ।
ਚਲੋ, ਤੇਰੀ ਮੂੰਹ 'ਚ ਕੀ ਕਹਿੰਦੇ ਹੁੰਦੇ ਆ, ਸ਼ੱਕਰ, ਠੀਕ ਆ।
ਸ਼ੱਕਰ। ਭੇਜ ਦੇਣਗੇ ਬਾਈ ਪੱਕਾ ਯਾਰ। ਹੂੰ।
ਹਜੇ ਤਾਂ ਬਾਹਰਲੇ ਲੋਕਾਂ ਨੂੰ ਕਈਆਂ ਨੂੰ ਐਂ ਲੱਗ ਗਿਆ ਵੀ ਇਹਦੀਆਂ ਨੀਆਂ ਵੀ ਭਰੀਆਂ ਗਈਆਂ, ਪਲਾਟ ਵੀ ਇਹਨਾਂ ਨੇ ਲੈ ਲਿਆ, ਪੈਸੇ ਵੀ ਬਥੇਰੇ ਇਕੱਠੇ ਹੋ ਗਏ, ਠੀਕ ਹੈ, ਤੇ ਸਭ ਕੁਝ ਨਿ- ਨਿਬੜਨ ਵਾਲਾ ਹੈ ਕੰਮ।
ਨਹੀਂ ਨਹੀਂ, ਅੱਜ ਆਪਾਂ ਕਰ ਦਾਂਗੇ, ਫੋਨ ਭੇਜ ਦਾਂਗੇ।
ਹਾਂ, ਸਭ ਸਭ ਕੰਮ ਇਹਦਾ ਨਿਬੜਨ ਵਾਲਾ ਤੇ ਅਗਲਾ ਨੂੰ ਇਹ ਨਹੀਂ ਪਤਾ। ਆ ਜੀ ਮੇਰੇ ਕੋਲ ਹੈਗੇ ਆ ਇਹਦੀ ਖਾਤਾ ਬੁੱਕ ਜਿਹੜੀ ਅਸੀਂ ਅੱਜ ਐਂਟਰੀ ਕਰਾ ਕੇ ਲੈ ਕੇ ਆਏ ਆ। ਹੁਣ ਮੈਂ ਤੁਹਾਨੂੰ ਦੱਸ ਦਿੰਨਾ।
ਵੀਹ ਹਜ਼ਾਰ ਉਹਦਾ ਕੁੱਕ ਦਾ,
ਹਾਂ, ਵੀਹ ਹਜ਼ਾਰ ਕੁੱਕ ਦਾ ਸਭ ਤੋਂ ਪਹਿਲਾਂ ਆਇਆ, ਠੀਕ ਆ। ਕੁੱਕ ਸੰਧੂ ਕੀ ਕੀ ਨਾ?
ਕੁੱਕ ਸੰਧੂ।
ਕੁੱਕ ਸੰਧੂ ਦਾ।
ਪੰਦਰਾਂ ਸੇਖੋ ਇੱਕ ਫਰੀਦਕੋਟ ਦਾ ਹੀ ਹੈ, ਪੰਦਰਾਂ ਹੀ ਹੈ।
ਹਾਂ, ਵੀਹ ਹਜ਼ਾਰ, ਪੰਦਰਾਂ ਨਹੀਂ ਦਸ ਆਇਆ, ਪੰਦਰਾਂ ਆਇਆ, ਠੀਕ ਹੈ।
ਹਾਂ, ਸੇਖੋ ਦਾ ਉਹ ਜਤਿੰਦਰ ਚੌਂਕ ਦੇ, ਜਤਿੰਦਰ ਚੌਂਕ ਦਾ ਸੇਖੋ,
ਹੈ ਹਾਂਜੀ, ਉਹਨਾਂ ਦਾ ਆਇਆ। ਕੁੱਕ ਸੰਧੂ ਦਾ ਵੀਹ ਹਜ਼ਾਰ ਆਇਆ, ਠੀਕ ਹੈ। ਇੱਕ ਅਮਾਉਂਟ ਇੱਕ ਆਈ ਹੈ ਇਹਦੇ ਚ ਦੋ ਹਜ਼ਾਰ ਦੀ ਕੋਈ ਐਂਟਰੀ ਹੋਈ ਹੈ, ਉਹ ਸਾਨੂੰ ਨਹੀਂ ਪਤਾ ਕਿਸ ਨੇ ਕੀਤੀ ਹੈ ਬਾਈ ਜੀ। ਅਹ ਮੈਂ ਤੁਹਾਨੂੰ ਨਾ ਨੇੜੇ ਕਰ ਦਿੰਦਾ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਇਹ ਵੇਖ ਲਿਓ। ਆ ਫੜੀ ਆਹ ਪੱਪੀ ਮੋਬਾਈਲ, ਆਹ ਦੇਖ ਲਿਓ, ਸਕਰੀਨਸ਼ਾਟ ਲੈ ਲਓ, ਕਲੀਅਰ ਦੱਸਦਾ ਹੋਣਾ ਤੁਹਾਨੂੰ। ਆਹ ਸਕਰੀਨਸ਼ਾਟ ਲੈ ਲਿਓ ਤੇ ਦੇਖ ਲਿਓ ਵੀ ਕਿਹਦੇ ਕਿਹਦੇ ਪੈਸੇ ਆ। ਸਾਨੂੰ ਕਈ ਕਈਆਂ ਦੇ ਅਹ ਜਿਹੜੇ ਹੈਗੇ ਆ ਵੀ ਕਈਆਂ ਦਾ ਸਾਨੂੰ ਪਤਾ ਨਹੀਂਗਾ ਵੀ ਕਿਹਨੇ ਪੈਸੇ ਭੇਜੇ ਆ, ਠੀਕ ਆ। ਮੈਂ ਤਾਂ ਕਿਹਾ ਸੀਗਾ ਵੀ ਫੋਨ ਕਰ ਦਿਓ ਬਈ, ਜਿਹੜਾ ਵੀ ਕੋਈ ਅਮਾਉਂਟ ਭੇਜ ਰਿਹਾ ਨਾ ਪੱਪੀ ਨੂੰ ਫੋਨ ਕਰ ਦਿਓ, ਠੀਕ ਹੈ। ਦਸ ਹਜ਼ਾਰ ਇੱਕ ਆਇਆ, ਦਸ ਹਜ਼ਾਰ
ਕੋਟਕਪੂਰਾ ਵੀ ਮਾਸਟਰ ਕੋਈ।
ਇੱਕ ਆਇਆ, ਠੀਕ ਹੈ। ਆ ਤੂੰ ਜਿਹੜਾ ਹੈਗਾ ਪੰਜ ਹਜ਼ਾਰ ਇਹਨੇ ਰੱਖ ਲਿਆ ਸੀ ਕੋਲੇ ਆਪਦੇ ਖਰਚੇ ਵਾਸਤੇ ਤੇ ਪੰਦਰਾਂ ਹਜ਼ਾਰ ਰੁਪਏ ਜਿਹੜਾ ਸੀਗਾ ਉਹ ਜਮ੍ਹਾਂ ਕਰਾਤਾ ਸੀ ਕੁੱਕ ਦਾ, ਠੀਕ ਹੈ।
ਹੂੰ
ਫਿਰ ਆਹ ਦਸ ਹਜ਼ਾਰ ਰੁਪਏ ਜਿਨ੍ਹਾਂ ਦਾ ਤੂੰ ਨਾਂ ਲੈ ਰਿਹਾ ਸੀ, ਕਿਹਨਾਂ ਕਿਹਨੇ ਭੇਜਿਆ ਸੀਗਾ? ਸੇਖੋਂ ਨਹੀਂ, ਜਿਹੜਾ ਸੇਖੋਂ ਪੰਦਰਾਂ ਹਜ਼ਾਰ ਭੇਜਿਆ ਸੀ, ਪੰਜ ਕਿਤੇ ਲੱਭ ਤਾਂ ਨਹੀਂ ਰਿਹਾ ਯਾਰ।
ਕੋਟਕਪੂਰੇ, ਕੋਟਕਪੂਰੇ ਦੇ ਆ। ਇਹਨਾਂ ਨੇ ਪੰਦਰਾਂ ਹਜ਼ਾਰ ਭੇਜਿਆ ਤੇ ਦਸ ਹਜ਼ਾਰ ਸੇ ਕੋਟਕਪੂਰੇ ਦਾ ਮਾਸਟਰ ਮਿਲ ਗਿਆ ਕੋਲ।
ਅੱਛਾ, ਦਸ ਉਹਨੇ ਭੇਜਿਆ ਸੀ। ਆਹ ਬਾਹਠ ਹਜ਼ਾਰ ਰੁਪਿਆ, ਰੈਂਪੂ ਲਵ you ਯਾਰ ਵੀਰੇ ਤੈਨੂੰ। ਰੂਪੀ ਜਿਹਨੂੰ ਅਸੀਂ ਸੰਨੀ ਦਿਓਲ ਕਹਿੰਦੇ ਹੁੰਦੇ ਸੀ, ਉਹਨੇ ਬਾਹਠ ਹਜ਼ਾਰ ਰੁਪਿਆ ਭੇਜਿਆ ਬਈ ਇੱਕ ਬੰਦੇ ਨੇ, ਸਿਰਫ ਇੱਕ ਬੰਦੇ ਨੇ ਬਾਹਠ ਹਜ਼ਾਰ ਰੁਪਿਆ ਭੇਜਿਆ। ਤੇ ਪੰਮੇ ਨਾਲ ਗੱਲ ਹੋਈ ਆ, ਉਹਦਾ ਦੋ ਲੱਖ ਰੁਪਿਆ ਪੱਕਾ, ਉਹਦਾ ਤਾਂ ਆ ਹੀ ਜਾਣਾ, ਠੀਕ ਹੈ। ਪਰ ਸਾਡੇ ਕੋਲੇ ਕੁੱਲ ਮਿਲਾ ਕੇ ਬਈ ਜੀ,
ਇੱਕ ਲੱਖ ਬਾਈ ਬਲਕਾਰੇ ਨੇ, ਉਹ ਉਹ ਕਹਿੰਦਾ ਅੱਜ ਮੁਕਾ ਲਓ ਜੀ ਆਪਣਾ ਬਲਕਾਰਾ।
ਚਲੋ ਜਦੋਂ ਆਉਣਗੇ ਪਤਾ ਉਦੋਂ ਲੱਗੂਗਾ ਬਈ, ਠੀਕ ਹੈ।
ਹਾਂ,
ਤੇ ਸੋਲਾਂ ਹਜ਼ਾਰ ਸਾਡਾ ਇੱਕ ਯਾਰ ਦੋਸਤ ਹੈਗਾ ਉੱਥੇ ਅਵਿੰਦਰ ਮਾਨ, ਆਪਣਾ ਦਾਣਾ ਦਾਣਾ ਅਸੀਂ ਕਹਿੰਦੇ ਹੁੰਦੇ ਸੀਗੇ, ਗੁੱਸਾ ਨਾ ਕਰ ਜੀ, ਤੇ ਦਾਣਾ ਦਾਣਾ ਕਹਿੰਦੇ ਹੁੰਦੇ ਸੀਗੇ ਆਸਟ੍ਰੇਲੀਆ, ਉਹਨੇ ਭੇਜਿਆ। ਇਹ ਬਾਈ ਜੀ ਕੁੱਲ ਸਾਡੇ ਕੋਲੇ ਰਕਮ ਹੋਈ ਹੈ ਇੱਕ ਲੱਖ ਅਠਾਰਾਂ ਹਜ਼ਾਰ ਰੁਪਿਆ, ਇੱਕ ਲੱਖ ਅਠਾਰਾਂ ਹਜ਼ਾਰ ਰੁਪਿਆ ਸਾਡੇ ਕੋਲੇ ਜਿਹੜੀ ਹੈਗੀ ਆ ਅਮਾਉਂਟ ਆਈ ਹੈ ਜੀ ਹੁਣ ਤੱਕ। ਤੇ ਆ ਜਿਹੜੇ ਫੇਸਬੁੱਕ ਤੇ ਬਾਈ ਜੀ ਤੁਸੀਂ ਹੁਣ ਮੈਂ ਕੀ ਕਵਾਂ, ਚੱਕ ਦਾਂਗੇ ਮਹਿਲ ਪਾ ਦਾਂਗੇ, ਪਰਵਾਹ ਹੀ ਕੋਈ ਨਹੀਂ। ਜਿਨ੍ਹਾਂ ਨੇ ਫੇਸਬੁੱਕ ਤੇ ਆ ਸਾਰਾ ਕੁਝ ਇਹਨਾਂ ਨੇ ਕੀਤਾ ਨਾ ਬਾਈ ਜੀ, ਉਹ ਯਾਰ ਤੁਸੀਂ ਜੇ ਪੰਜ ਪੰਜ ਸੌ ਵੀ ਹਜ਼ਾਰ ਹਜ਼ਾਰ ਵੀ ਭੇਜ ਦਿੰਦੇ ਨਾ ਤੇ ਅਮਾਉਂਟ ਕਿਤੇ ਦੀ ਕਿਤੇ ਜਾਣੀ ਸੀ। ਹੁਣ ਲੱਖ ਰੁਪਈਆ ਨਾਲ ਦੱਸੋ ਹੁਣ ਕੀ ਕਰੀਏ ਅਸੀਂ, ਆਹ ਲੱਖ ਰੁਪਏ ਨਾਲ ਕੀ ਕਰੀਏ? ਦੋ ਲੱਖ, ਹਾਂ ਮੈਨੂੰ ਪਤਾ ਦੋ ਲੱਖ ਹੋਰ ਆ ਜਾਣਾ, ਤਿੰਨ ਲੱਖ ਸਮਝ ਲਓ, ਕੋਲੇ ਤਾਂ ਸਾਡੇ ਲੱਖ ਰੁਪਏ ਹੀ ਆ ਨਾ ਹਜੇ। ਲੱਖ ਰੁਪਏ ਨਾਲ ਆਹ ਘਰ ਰਿਪੇਅਰ ਕਰਾਈਏ ਕਿ ਨਵਾਂ ਘਰ ਪਾ ਕੇ ਦਈਏ, ਕੀ ਕਰੀਏ? ਜਾਂ ਤਾਂ ਕੋਈ ਇੰਨਾ ਸਿਆਣਾ ਹੈਗਾ, ਕੋਈ ਸਿਆਣਾ ਬਿਆਣਾ ਹੈਗਾ, ਉਹ ਕਮੈਂਟ ਕਰਕੇ ਦੱਸ ਦਿਓ ਵੀ ਜੀ ਲੱਖ ਰੁਪਏ ਨਾਲ ਇਹਦੀ ਰਿਪੇਅਰ ਹੋ ਜਾਊਗੀ, ਵਧੀਆ ਨਜ਼ਾਰੇ ਵਾਲਾ ਆ ਰਿਪੇਅਰ ਕਰਾ ਦਿੰਦੇ ਹਾਂ। ਹੁਣ ਤਾਂ ਸਾਡਾ ਬਈ ਇਹੀ ਕੰਮ ਹੈ ਵੀ ਇਹੀ ਸੋਚਿਆ, ਅਸ- ਅਸੀਂ ਸਵੇਰੇ ਸਲਾਹ ਕੀਤੀ ਸੀਗੀ, ਪੱਪੀ ਦੇ ਨਾਲ ਵੀ ਗੱਲ ਕੀਤੀ ਸੀ, ਬਾਹਰ ਜਿਹੜੇ ਮੁੰਡੇ ਜਿਹਨੇ ਮੁੰਡੇ ਨੇ ਦੋ ਲੱਖ ਰੁਪਏ ਦੀ ਜ਼ਿੰਮੇਵਾਰੀ ਲਈ ਆ, ਉਹ ਆਉਣਾ ਹੀ ਆਉਣਾ ਪਤਾ। ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਬਈ ਜੀ ਆਪਣੇ ਕੋਲੇ ਤਿੰਨ ਲੱਖ ਰੁਪਏ ਤਾਂ ਹੈਗਾ ਨਾ, ਤਿੰਨ ਲੱਖ ਰੁਪਏ ਨਾਲ ਆ ਰਿਪੇਅਰ ਕਰਾ ਦਿੰਦੇ ਆ ਸਾਰਾ ਕੁਝ, ਜਿਹੜਾ ਜਿੰਨਾ ਵੀ ਤਿੰਨ ਲੱਖ ਰੁਪਏ ਨਾਲ ਆਪਾਂ ਕੁਝ ਕਰ ਸਕਦੇ ਆ ਨਾ, ਉਹ ਤਿੰਨ ਲੱਖ ਰੁਪਏ ਨਾਲ ਕਰ ਦਿੰਦੇ ਆ। ਬਾਈ ਜੀ ਹੁਣ ਤੁਹਾਡੇ ਸਿਰ ਤੇ ਆ, ਜਾਂ ਤਾਂ ਇਸ ਬੰਦੇ ਨੂੰ ਇਸ ਗਲੀ ਚੋਂ, ਇਸ ਘਰ ਚੋਂ ਕੱਢ ਕੇ ਚੰਗੀ ਥਾਂ ਤੇ ਬਹਾ ਦਿਓ। ਚੰਗੀ ਥਾਂ ਤੇ ਨਹੀਂ ਹੈ, ਨਾਲ ਹੀ ਹੈ ਪਿੱਛੇ ਪਲਾਟ, ਮੈਂ ਪਲਾਟ ਦੀ ਵੀਡੀਓ ਪਾਉਣ ਲੱਗਾ, ਤੁਸੀਂ ਪਲਾਟ ਵੇਖ ਲਿਓ। ਆਹ ਪਲਾਟ ਆ ਜੀ ਜਿਹਦੀ ਗੱਲ ਚੱਲ ਰਹੀ ਹੈ, ਤੇ ਇਹ ਹੈਗਾ ਸਾਢੇ ਚਾਰ ਮਰਲੇ ਆ, ਵੈਸੇ ਨੌ ਮਰਲੇ ਆ ਤੇ ਦੋ ਪਲਾਟ ਆ ਇਹਦੇ ਵਿੱਚ, ਯਾਨੀ ਕਿ ਇਹ ਪੂਰੇ ਪਲਾਟ ਵਿੱਚ ਸਾਢੇ ਚਾਰ ਸਾਢੇ ਚਾਰ ਦੇ। ਤੇ ਜਿਹੜਾ ਹੈਗਾ ਮੱਥਾ ਹੈਗਾ, ਜਿਹੜਾ ਪੱਪੀ ਦੇ ਹਿੱਸੇ ਆਪਾਂ ਕਹਿ ਰਹੇ ਆ ਵੀ ਸ਼ਾਇਦ ਆਵੇ, ਉਹ ਹੈਗਾ ਅਠਾਰਾਂ ਫੁੱਟ ਮੱਥਾ ਤੇ ਪਿੱਛੇ ਹੈਗਾ ਸਤਾਰਾਂ ਫੁੱਟ ਤੇ ਲੰਬਾਈ ਇਹਦੀ ਹੈਗੀ ਆ ਅਠਵੰਜਾ ਫੁੱਟ। ਇੰਨਾ ਕੁ ਪਲਾਟ ਆ ਜੀ, ਤੁਸੀਂ ਆਪ ਹੀ ਵੇਖ ਲਓ ਹੁਣ ਕੀ ਕਹੀਏ ਤੁਹਾਨੂੰ। ਗੱਲਾਂ ਬਾਤਾਂ ਬਹੁਤ ਵੱਡੀਆਂ ਵੱਡੀਆਂ ਆਪਣੇ ਬੰਦੇ ਕਰ ਦਿੰਦੇ ਆ, ਬੰਦੇ ਨਾਲ ਗੱਲ ਵੀ ਹੋ ਗਈ, ਪਰ ਉਹਨੂੰ ਕੁਛ ਤਾਂ ਦੇਣਾ ਪੈਣਾ ਨਾ, ਅਗਲਾ ਐ ਥੋੜਾ ਛੱਡ ਦਿੰਦਾ ਬਈ ਯਾਰ, ਤੁਸੀਂ ਵੀ ਸਿਆਣੇ ਹੋ ਸਾਰੇ, ਠੀਕ ਹੈ। ਤੇ ਕਈਆਂ ਨੇ ਆਖਿਆ ਵੀ U P I number ਵੀ ਦੇ ਦਿਓ, U P I number ਵੀ ਵੀਰੇ ਮੈਂ ਅਟੈਚ ਕਰਨ ਲੱਗਾ ਨਾਲ ਇਹਦਾ, ਪੱਪੀ ਦਾ U P I number ਆ, ਉਹ U P I number ਵੀ ਚਲਾਤਾ। ਕਈਆਂ ਨੂੰ ਐ ਹੁੰਦਾ ਵੀ ਅਸੀਂ ਬਾਹਰ ਜਾ ਕੇ ਯਾਰ ਪੈਸੇ ਨਹੀਂ ਪਾ ਸਕਦੇ, ਚੱਲ ਇੱਥੋਂ ਪਾ ਸਕਦੇ ਆ, ਇੱਥੋਂ ਮੋਬਾਈਲ ਤੋਂ ਹੀ ਪਾ ਦਿੰਦੇ ਆ, U P I number ਵੀ ਨਾਲ ਦੇ ਦੂੰਗਾ ਬਾਈ। ਤੇ ਹੁਣ ਮੈਨੂੰ ਬਈ ਹੁਣ ਤੁਹਾਡੇ ਸਿਰ ਤੇ ਆ ਸਾਰਾ ਕੁਝ। ਜਾਂ ਤਾਂ ਜੇ ਤੁਸੀਂ ਫੇਸਬੁੱਕ ਤੇ ਇਕੱਲੀਆਂ ਬਸ ਸਾਰਿਆਂ ਨੂੰ ਐਂ ਕਿ ਦੱਸਣਾ ਵੀ ਚੱਕ ਦਾਂਗੇ ਬਾਹਰ ਚ ਰੂੜੀ ਯਾਰ, ਪਰਵਾਹ ਹੀ ਕੋਈ ਨਹੀਂ ਯਾਰ, ਪੱਪੀ ਨਾਲ ਆ ਤੇਰੇ। ਇਹ ਵੀ ਵਿਚਾਰਾ ਉਦੋਂ ਦਾ ਕਹਿੰਦਾ ਬਾਈ ਕੋਈ ਪਰਵਾਹ ਹੀ ਨਹੀਂ ਯਾਰ, ਬੰਦੇ ਇੰਨੇ ਹੈਗੇ ਆ ਨਾਲ। ਤੇ ਮੈਂ ਕਿਹਾ ਵੀ ਠੀਕ ਹੈ ਬਈ, ਪਿਆਰ ਤਾਂ ਤੂੰ ਖੱਟਿਆ ਹੀ ਆ, ਚੱਲ ਬੰਦੇ ਨਾਲ ਆ ਕੇ ਕੁਛ ਨਾ ਕੁਛ ਤਾਂ ਭੇਜਣਗੇ। ਤੇ ਬਈ ਲੱਖ ਰੁਪਈਆ ਹੋਇਆ ਡੇਢ ਡੇਢ ਦੋ ਮਹੀਨਿਆਂ 'ਚ, ਠੀਕ ਹੈ। ਉਹਦੇ ਵਿੱਚੋਂ ਵੀ ਜੇ ਤੁਹਾਨੂੰ ਪੈਂਹਠ ਹਜ਼ਾਰ ਰੁਪਈਆ ਉਹ ਇੱਕ ਬੰਦੇ ਦਾ ਕੱਢ ਦਈਏ, ਠੀਕ ਹੈ, ਵੀ ਫਿਰ ਕਿੰਨਾ ਕੁ ਹੋਊਗਾ, ਫਿਰ ਕਿੰਨਾ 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 ਰਹਿ ਗਿਆ? ਫਿਰ ਉਸ ਬੰਦੇ ਨੂੰ ਫੋਨ ਕਰਕੇ ਕਿਹਾ ਸੀਗਾ ਵੀ, ਉਹ ਬੰਦੇ ਨੇ ਮੈਨੂੰ ਕਿਹਾ ਸੀਗਾ ਰੈਂਪੂ ਨੇ, ਕਹਿੰਦਾ ਵੀ ਬਾਈ ਜਦੋਂ ਮਰਜ਼ੀ ਫੋਨ ਕਰ ਦਿਓ, ਮੈਂ ਉਦੋਂ ਪਾ ਦੂੰਗਾ। ਉਹਨੂੰ ਮੈਂ ਕਹਿੰਦਾ ਸੀਗਾ ਬਈ ਪਾ ਦੇ, ਫਿਰ ਸਾਨੂੰ ਪਤਾ ਲੱਗ ਜਾਊਗਾ ਵੀ ਕੀ ਕਰਨਾ ਸੀ। ਚਲੋ ਹੁਣ ਬਾਈ ਜੀ ਤੁਹਾਡੇ ਸਾਹਮਣੇ ਹੀ ਆ, ਲੱਖ ਰੁਪਈਆ ਸਾਡੇ ਕੋਲੇ ਹੈਗਾ, ਇੱਕ ਲੱਖ ਅਠਾਰਾਂ ਹਜ਼ਾਰ ਰੁਪਈਆ ਖਾਤੇ ਵਿੱਚ, ਠੀਕ ਹੈ। ਇੱਕ ਲੱਖ ਅਠਾਰਾਂ ਨਾਲ ਅਸੀਂ ਕੀ ਕਰਾਂਗੇ, ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਵੱਡੀ ਅਮਾਉਂਟ ਅਸੀਂ ਕਿੱਥੇ ਲੈ ਕੇ ਜਾਵਾਂਗੇ। ਤੁਹਾਡਾ ਜਿਹੜਾ ਇੰਨਾ ਪਿਆਰ ਤੁਸੀਂ ਵਿਖਾਇਆ, ਉਹਨੂੰ ਕਿੱਥੇ ਸਾਂਭਾਂਗੇ ਅਸੀਂ?
ਬਸ ਲਾਹਨਤਾਂ ਹੀ ਆ ਬਾਈ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਐਵੇਂ ਨਾ ਫੇਸਬੁੱਕ ਤੇ ਆ ਕੇ ਵੀ ਟਾਰਾਂ ਮਾਰੀ ਜਾਇਆ ਕਰੋ ਵੀ ਐਂ ਕਰ ਦਾਂਗੇ, ਜਿਉਂ ਕਰ ਦਾਂਗੇ। ਯਾਰ ਜੇ ਨਹੀਂ ਕਰ ਸਕਦੇ ਬਾਈ, ਬੋਲਿਆ ਵੀ ਨਾ ਕਰੋ ਯਾਰ। ਅਗਲੇ ਨੂੰ ਐਂ ਹੋ ਜਾਂਦਾ, ਇਹਨੂੰ ਐਂ ਹੋ ਗਿਆ ਸੀਗਾ ਯਾਰ ਬਸ ਇੱਥੋਂ ਨਿਕਲੂੰਗਾ, ਵ- ਵਧੀਆ ਘਰ ਪੈ ਜਾਊਗਾ, ਵਿਹੜਾ ਖੁੱਲਾ ਮਿਲ ਜਾਊਗਾ। ਚਲੋ ਹੈ ਤਾਂ ਸਾਢੇ ਚਾਰ ਮਰਲੇ ਦਾ ਪਲਾਟ, ਚਲੋ ਇਹਦੇ ਨਾਲ ਤਾਂ ਵੱਡਾ ਹੀ ਹੋਊਗਾ ਨਾ, ਸਾਢੇ ਚਾਰ ਮਰਲੇ ਇਹਦੇ ਨਾਲ ਤਾਂ ਵੱਡੇ ਹੀ ਹੋਣਗੇ ਜਿੱਥੇ ਅਸੀਂ ਖੜੇ ਹੋਏ ਹਾਂ। ਤੁਸੀਂ ਵੇਖ ਆਹ ਤਾਂ ਮਰਲਾ ਹੀ ਆ, ਸਾਢੇ ਚਾਰ ਮਰਲੇ ਫਿਰ ਵੀ ਇਹਦੇ ਵਾਸਤੇ ਤਾਂ ਵੱਡਾ ਹੀ ਆ ਬਈ।
ਆਹ ਤਾਂ ਮਰਲਾ ਹੀ ਆ ਇਹ।
ਆਏ ਨਾ ਕਰੋ ਯਾਰ, ਬਾਕੀ ਤੁਹਾਡੀ ਮਰਜ਼ੀ ਹੈ। ਅਸੀਂ ਤਾਂ ਬਈ ਮਿਹਨਤ ਹੀ ਕਰ ਸਕਦੇ ਆ। ਖਾਤਾ ਨੰਬਰ ਫਿਰ ਮੈਂ ਅਟੈਚ ਕਰਨ ਲੱਗਾ ਬਈ ਨਾਲ ਇਹਦੇ, U P I number ਮੈਂ ਨਾਲ ਪਾਉਣ ਲੱਗਾ ਬਈ। ਜੇ ਕਰਨੀ ਹੈ ਬਈ ਮਦਦ ਕਰ ਦਿਓ। ਕੋਈ ਕਹਿੰਦਾ ਵੀ ਅਗਲੇ ਸਾਲ ਆ ਕੇ ਕਰਾਂਗੇ, ਬਈ ਅਗਲੇ ਸਾਲ ਵੀ, ਅਗਲੇ ਸਾਲ ਆ ਕੇ ਜ਼ਰੂਰ ਮਿਲੂੰ ਪੱਪੀ ਨੂੰ। ਬਈ ਮੈਂ ਜਦੋਂ ਆਇਆ ਨਾ ਉਦੋਂ ਜ਼ਰੂਰ ਮਿਲ ਕੇ ਜਾਊਂ। ਬਾਈ ਜੀ ਤੁਸੀਂ ਰਹਿਣ ਦਿਓ ਮਿਲਣ ਨੂੰ, ਕੋਈ ਲੋੜ ਨਹੀਂ ਇਹਨੂੰ ਮਿਲਣ ਦੀ, ਇਹਨੂੰ ਲੋੜ ਹੋਣਾ ਹੈ। ਆ ਕੇ ਤੁਸੀਂ ਮਿਲ ਲਿਓ ਜੀ ਸਦਕੇ, ਠੀਕ ਹੈ। ਅਸੀਂ ਐ ਨਹੀਂ ਕਹਿੰਦੇ ਵੀ ਨਾ ਮਿਲਿਓ ਬਈ, ਜਦੋਂ ਲੋੜ ਹੋਣਾ ਹੈ, ਸਾਲ ਬਾਅਦ ਯਾਰ ਕੀ ਪਤਾ ਵੀ ਇਹਨੇ ਪਤਾ ਨਹੀਂ ਹੋਣਾ ਹੈ ਕਿ ਨਹੀਂ ਹੋਣਾ, ਪਤਾ ਨਹੀਂ ਕਿਹਨੇ ਰਹਿਣਾ ਕਿਹਨੇ ਨਹੀਂ ਰਹਿਣਾ ਯਾਰ। ਬਾਕੀ ਤੁਸੀਂ ਸਿਆਣੇ ਹੋ ਬਾਈ ਜੀ। ਵੈਸੇ ਆ ਨਜ਼ਾਰਾ ਜਿਹਾ ਨਹੀਂ ਆਇਆ ਬਈ ਯਾਰ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਯਾਰ। ਬਹੁਤ ਨਾ ਬਹੁਤ ਬਹੁਤ ਕੁਝ ਸੋਚਿਆ ਸੀਗਾ ਵੀ ਹੋ ਜਾਊਗਾ, ਬਥੇਰਾ ਕੁਝ ਇਹਨੇ ਵੀ ਸੋਚਿਆ ਸੀਗਾ ਤੇ ਨਜ਼ਾਰਾ ਜਿਹਾ ਨਹੀਂ ਆਇਆ ਯਾਰ। ਚਲੋ ਹੁਣ ਵੇਖਦੇ ਆਂ ਬਈ ਤੁਸੀਂ ਕਰਦੇ ਆ ਮਦਦ ਕਿ ਨਹੀਂ ਕਰਦੇ ਆ। ਬਸ ਉਦੋਂ ਬਾਅਦ ਫਿਰ ਵੇਖਦੇ ਆਂ ਵੀ ਕਿੰਨੇ ਕੁ ਪੈਸੇ ਇਕੱਠੇ ਹੋ ਜਾਂਦੇ ਆ, ਨਹੀਂ ਹੁੰਦੇ, ਠੀਕ ਹੈ। ਨਹੀਂ ਤਾਂ ਫਿਰ ਆਹ ਘਰ ਜਿਹੜਾ ਹੈਗਾ ਇਹਨੂੰ ਠੀਕ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ, ਅਸੀਂ ਆਪੇ ਕਰਾ ਦਾਂਗੇ ਕਿਤੋਂ ਮਰਜ਼ੀ ਜਿਹੜੇ ਹੈਗੇ ਆ ਕਿਤੋਂ ਲਈਏ। ਚਲੋ ਠੀਕ ਹੈ ਪੱਪੀ, ਹਾਂ ਚਲੋ ਜੀ ਠੀਕ ਹੈ ਜੀ, ਰੱਬ ਰਾਖਾ, ਮਿਲਦੇ ਆਂ ਫਿਰ।
ਠੀਕ ਹੈ।